ਸਤਿ ਸ੍ਰੀ ਅਕਾਲ ਜੀ। ਇਹ ਜੋ ਤੁਸੀਂ ਦੇਖ ਰਹੇ ਹੋ ਟਰੈਕਟਰ ਖੜ੍ਹੇ, ਇਹ ਕਿਸੇ ਕਾਰਨ ਦੇ ਨਾਲ ਹੀ ਖੜ੍ਹੇ ਨੇ। ਇਹ ਆਪਾਂ ਦੱਸ ਦਈਏ ਖੜ੍ਹੇ ਵੀ ਕਿੱਥੇ ਨੇ। ਖੜ੍ਹੇ ਵੀ ਇਹ ਪੈਟਰੋਲ ਪੰਪ ਤੇ ਨੇ, ਜੋ ਅੱਜ ਤਰੀਕ ਨੌ ਪੰਜ ਦੋ ਹਜ਼ਾਰ ਪੱਚੀ ਸਵੇਰੇ ਗਿਆਰਾਂ ਦੇ ਨਾਲ ਇਹ ਪੈਟਰੋਲ ਪੰਪ ਤੇ ਜਿੰਨੇ ਵੀ ਟਰੈਕਟਰ ਖੜ੍ਹੇ ਨੇ, ਇਹ ਆਏ ਨੇ ਜੀ ਤੇਲ ਪਵਾਉਣ ਵਾਸਤੇ। ਡਰੰਮਾਂ ਦੇ ਡਰੰਮ, ਟੈਂਕੀਆਂ ਦੇ ਟੈਂਕੀਆਂ। ਲੋਕ ਦੋ ਦੋ ਢੋਲ, ਤਿੰਨ ਤਿੰਨ ਢੋਲ ਤੇ ਵੱਡੀਆਂ ਟੈਂਕੀਆਂ ਲੈ ਕੇ ਆ ਰਹੇ ਨੇ। ਇਹਦਾ ਕਾਰਨ ਵੈਸੇ ਤੁਸੀਂ ਜਾਣ ਹੀ ਗਏ ਹੋਵੋਗੇ ਤੇ ਥੋੜ੍ਹਾ ਜਿਹਾ ਆਪਾਂ ਦੱਸ ਵੀ ਦਈਏ। ਇਹ ਕਾਰਨ ਇਹ ਹੈ ਜੀ, ਜੋ ਪਾਕਿਸਤਾਨ ਭਾਰਤ ਦੀ ਲੱਗ ਰਹੀ, ਇਹ ਉਹਦਾ ਕਾਰਨ ਹੈ। ਲੋਕਾਂ 'ਚ ਵਹਿਮ ਵੀ ਲੜਾਈ ਦੇ ਕਾਰਨ ਨਾ ਹੋਵੇ, ਆਪਣਾ ਕਾਰੋਬਾਰ ਜਾਵੇ, ਕਿਉਂਕਿ ਡਰ ਹੁੰਦਾ ਵੀ ਹੈ, ਵਾਹਣ ਵੀ ਵਾਹੁਣਾ ਹੁੰਦਾ ਹੈ, ਹੋਰ ਵੀ ਆਪਾਂ ਕੰਮ ਧੰਦੇ ਕਰਨੇ ਹੁੰਦੇ ਨੇਗੇ, ਮੂਹਰੇ ਝੋਨਾ ਲਾਉਣਾ, ਵਾਹਣ ਕਰਨਾ, ਅਤੇ ਇਸ ਕਰਕੇ ਲੋਕਾਂ ਨੂੰ ਕਾਹਲ ਹੋਈ ਹੈ ਵੀ ਤੇਲ ਬੰਦ ਨਾ ਹੋ ਜਾਵੇ ਅਤੇ ਆਪਾਂ ਛੇਤੀ ਦੇਣੇ ਢੋਲ, ਦੋ ਦੋ ਢੋਲ, ਤਿੰਨ ਤਿੰਨ ਢੋਲ ਭਰਾ ਲਈਏ। ਪਰ ਜੋ ਸੁਣਨ 'ਚ ਖਬਰਾਂ ਆਈਆਂ ਨੇ ਵੀ ਇੱਦਾਂ ਦਾ ਕੁਛ ਨਹੀਂ ਹੈਗਾ ਵੀ ਤੇਲ ਬੰਦ ਨਹੀਂ ਕੀਤਾ ਜਾਵੇਗਾ। ਸਰਕਾਰ ਵੱਲੋਂ ਵੀ ਬੇਨਤੀ ਕੀਤੀ ਗਈ ਹੋਈ ਆ ਕਿਸਾਨਾਂ ਨੂੰ, ਜਿੰਨੇ ਵੀ ਤੇਲ ਦੇ ਖਪਤਕਾਰ ਨੇ, ਵੀ ਤੇਲ ਇੱਦਾਂ ਹੀ ਚੱਲਦਾ ਰਹੂਗਾ। ਇੱਦਾਂ ਦੀ ਕੋਈ ਗੱਲ ਵੀ ਨਹੀਂ ਹੈਗੀ ਵੀ ਤੇਲ ਬੰਦ ਹੋ ਜਾਊਗਾ। ਪਰ ਲੋਕਾਂ ਨੂੰ ਆਪਦੀ ਕਾਹਲ ਹੁੰਦੀ ਆ ਵੀ ਕੀ ਪਤਾ ਹੁੰਦਾ ਸਰਕਾਰ ਦਾ ਤੇਲ ਬੰਦ ਕਰ ਦੇਵੇ, ਕਿਉਂਕਿ ਲੜਾਈ ਲੱਗ ਰਹੀ ਹੈ, ਕੀ ਪਤਾ ਕਿੰਨਾ ਕੁ ਚਿਰ ਲੜਾਈ ਚੱਲੂਗੀ। ਅਤੇ ਪਰਮਾਤਮਾ ਕਰੇ ਵੀ ਇਹ ਲੜਾਈ ਛੇਤੀ ਖਤਮ ਹੋਵੇ, ਕਿਉਂਕਿ ਦੋਨਾਂ ਪਾਸੇ ਹੀ ਪੰਜਾਬ ਹੈ, ਇੱਕ ਲਹਿੰਦਾ ਪੰਜਾਬ ਹੈ, ਇੱਕ ਚੜ੍ਹਦਾ ਪੰਜਾਬ ਹੈ। ਪਾਕਿਸਤਾਨ 'ਚ ਵੀ ਆਪਣੇ ਭਰਾ ਨੇ ਅਤੇ ਪੰਜਾਬ 'ਚ ਤਾਂ ਆਪਣੇ ਭਰਾ ਹੈਗੇ ਨੇ। ਇਹ ਭਰਾਵੋ ਚਾਲਾਂ ਨੇ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ। ਕਿਉਂ ਚਾਲਾਂ ਨੇ? ਇਹ ਰਾਜਨੀਤੀ ਹੋ ਰਹੀ ਹੈ, ਕਿਉਂਕਿ ਮੋਦੀ ਨੇ ਵੋਟਾਂ ਲੈਣੀਆਂ। ਜੇ ਉਹ ਇਹ ਸਭ ਕੁਝ ਕਰੂਗਾ ਤਾਂ ਤਾਂ ਹੀ ਉਹਨੂੰ ਵੋਟਾਂ ਮਿਲਣਗੀਆਂ। ਤੋ ਵੀਰੋ, ਭਾਈਚਾਰਾ ਬਣਾ ਕੇ ਰੱਖੋ। ਧੰਨਵਾਦ।